ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ ਕਿ ਪੰਜਾਬ ਦੇ ਮੌਸਮ ਦੇ ਹਾਲਾਤ ਆਖਰੀ ਜੋ ਹੁਣ ਮਹੀਨਾ ਦੇ ਦਿਨ ਚੱਲ ਰਹੇ ਨੇ, ਇਹਦੇ ਵਿੱਚ ਚੌਵੀ ਤੋਂ ਲੈ ਕੇ ਇਕੱਤੀ ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਯਾਨੀ ਕਿ ਜੁਲਾਈ ਦੇ ਆਖਰੀ ਦਿਨਾਂ ਦੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਚੌਵੀ ਅਤੇ ਪੱਚੀ ਜੁਲਾਈ ਦੀ। ਤੇ ਸਭ ਤੋਂ ਪਹਿਲਾਂ ਦੇਖੋ ਕਿ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਇੱਕ ਪੱਛਮੀ ਹਿੱਸਾ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਬੀਤੀ ਕੱਲ੍ਹ ਤੋਂ ਬਣਨਾ ਸ਼ੁਰੂ ਹੋਇਆ ਸੀ, ਪਰ ਇਸ ਦਾ ਕੋਈ ਰਾਤ ਦੇ ਸਮੇਂ ਵੱਡਾ ਅਸਰ ਦੇਖਣ ਨੂੰ ਨਹੀਂ ਮਿਲਿਆ। ਅੰਮ੍ਰਿਤਸਰ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਉੱਪਰ ਬੱਦਲਵਾਈ ਛਾਈ ਹੋਈ ਹੈ ਤੇ ਉਮੀਦ ਹੈ ਕਿ ਅੱਜ ਇਹ ਚੌਵੀ ਅਤੇ ਪੱਚੀ ਜੁਲਾਈ ਲਗਭਗ ਇਹ ਅਸਰ ਇਸ ਦਾ ਪੰਜਾਬ ਦੇ ਉੱਤਰ ਪੂਰਬੀ, ਉੱਤਰ ਪੱਛਮੀ ਇਲਾਕੇ ਦੇ ਵਿੱਚ ਬਣਿਆ ਰਹੇਗਾ, ਯਾਨੀ ਕਿ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਤੋਂ ਹੁੰਦਾ ਹੋਇਆ ਪਿਛਲੇ ਪਾਸੇ ਅੰਮ੍ਰਿਤਸਰ ਤੋਂ ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਇਹਨਾਂ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਸਾਨੂੰ ਬਾਰ-ਬਾਰ ਦੇਖਣ ਨੂੰ ਮਿਲੇਗਾ। ਚੌਵੀ ਅਤੇ ਪੱਚੀ ਜੁਲਾਈ ਨੂੰ ਬੱਦਲਵਾਈ ਬਣੀ ਰਹੇਗੀ, ਕਿਣਮਣ ਕਣੀ ਦੇ ਮਾਹੌਲ ਵੀ ਦੇਖਣ ਨੂੰ ਮਿਲ ਸਕਦੇ ਨੇ। ਬਾਕੀ ਪੰਜਾਬ ਦੇ ਉੱਪਰ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਆਉਂਦੀ ਜਾਂਦੀ ਰਹੇਗੀ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਅਗਰ ਚੈਨਲ ਤੇ ਨਵੇਂ ਵੀ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਫਿਰ ਅਗਰ ਗੱਲ ਕੀਤੀ ਜਾਵੇ ਤਾਂ ਛੱਬੀ ਅਤੇ ਸਤਾਈ ਜੁਲਾਈ ਨੂੰ ਲਗਭਗ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਕਿਉਂਕਿ ਹੁਣ ਥੋੜ੍ਹਾ ਜਿਹਾ ਸਿਸਟਮ ਕਮਜ਼ੋਰ ਪੈਂਦੇ ਦਿਖਾਈ ਦੇ ਰਹੇ ਨੇ। ਜਿਸ ਤਰੀਕੇ ਨਾਲ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜੁਲਾਈ ਦੇ ਕੁਝ ਕੁ ਦਿਨਾਂ ਵਿੱਚ ਜਿਹੜਾ ਮੌਸਮ ਹੈ ਉਹ ਉਥਲ ਪੁਥਲ ਕਰਦਾ ਹੋਇਆ ਦਿਖਾਈ ਦੇਵੇਗਾ ਅਤੇ ਕੁਝ ਕੁ ਦਿਨ ਮੌਸਮ ਠੀਕ ਰਹੇਗਾ। ਤਾਂ ਛੱਬੀ ਅਤੇ ਸਤਾਈ ਜੁਲਾਈ ਨੂੰ ਪੰਜਾਬ ਦਾ ਮੌਸਮ ਜਿਹੜਾ ਹੈ ਉਹ ਖੁਸ਼ਕ ਬਣਿਆ ਰਹੇਗਾ। ਤਾਪਮਾਨ ਥੋੜ੍ਹੇ ਜਿਹੇ ਵੱਧ ਸਕਦੇ ਨੇ, ਪੈਂਤੀ ਤੋਂ ਲੈ ਕੇ ਛੱਤੀ ਸੈਂਤੀ ਡਿਗਰੀ ਤੱਕ ਤਾਪਮਾਨ ਜਾ ਸਕਦੇ ਨੇ, ਪਰ ਕੋਈ ਵੱਡੀ ਹਲਚਲ ਨਹੀਂ ਹੈ ਕਿ ਕੋਈ ਕਿਸੇ ਤਰੀਕੇ 'ਤੇ ਲੂ ਵਰਗੇ ਹਾਲਾਤ ਹੋਣ, ਇਹ ਹੈ ਮੌਸਮ ਘੱਟ। ਪਰ ਹਾਂ, ਹੁਮਸ ਕਿਸੇ ਕਿਸੇ ਇਲਾਕੇ ਵਿੱਚ ਜ਼ੋਰ ਦੇ ਸਕਦੀ ਹੈ, ਥੋੜ੍ਹਾ ਜਿਹਾ ਹੁਮਸ ਦਾ ਜ਼ੋਰ ਪੰਜਾਬ ਦੇ ਵਿੱਚ ਵੱਧਦਾ ਹੋਇਆ ਦਿਖਾਈ ਦੇ ਸਕਦਾ ਹੈ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਅਠਾਈ, ਉਨੱਤੀ, ਤੀਹ ਅਤੇ ਇਕੱਤੀ, ਜਿਹੜੇ ਚਾਰ ਦਿਨ ਨੇ, ਇਹਨਾਂ ਵਿੱਚ ਇੱਕ ਪੂਰਬੀ ਸਿਸਟਮ ਆਪਾਂ ਕਹਿ ਲਈਏ ਬੰਗਾਲ ਦੀ ਖਾੜੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਸਿਸਟਮ ਇੱਕ ਤੋਂ ਬਾਅਦ ਇੱਕ ਤਿਆਰ ਹੋਏ, ਇਹ ਚੱਕਰਵਾਤੀ ਸਿਸਟਮ ਬਣੇ ਹੋਏ ਨੇ ਜੋ ਪੰਜਾਬ ਵੱਲ ਇਸ ਤਰੀਕੇ ਨਾਲ ਉੱਤਰੀ ਪੂਰਬੀ ਹਿੱਸਿਆਂ ਨੂੰ ਕਵਰ ਕਰਦੇ ਹੋਏ ਹੌਲੀ ਹੌਲੀ ਅੱਗੇ ਵਧਣਗੇ, ਜਿਸ ਦੇ ਨਾਲ ਇਹ ਬੰਗਾਲ ਦੀ ਖਾੜੀ ਜਿਹੜੇ ਸਿਸਟਮ ਬਣ ਰਿਹਾ ਇਹ ਮੱਧ ਪ੍ਰਦੇਸ਼, ਐਮ ਪੀ, ਯੂ ਪੀ, ਹਰਿਆਣੇ, ਰਾਜਸਥਾਨ ਇਹਨਾਂ ਇਲਾਕਿਆਂ ਵੱਲ ਨੂੰ ਕੂਚ ਕਰਨਗੇ ਤਾਂ ਪੰਜਾਬ ਦੇ ਵੱਲ ਵੀ ਹੌਲੀ ਹੌਲੀ ਆਉਣਗੇ। ਲਗਭਗ ਅਠਾਈ ਤਰੀਕ ਦੇ ਨੇੜੇ ਤੇੜੇ ਇਸ ਦੀ ਬੱਦਲਵਾਈ ਦਾ ਅਸਰ ਬਣਨਾ ਸ਼ੁਰੂ ਹੋਵੇਗਾ। ਉਨੱਤੀ ਤਰੀਕ ਦੇ ਨੇੜੇ ਤੇੜੇ ਥੋੜ੍ਹੇ ਬਹੁਤੇ ਮੀਂਹ ਦੀ ਉਮੀਦ ਹੈ ਅਤੇ ਤੀਹ ਅਤੇ ਇਕੱਤੀ ਤਰੀਕ ਤੱਕ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਠੀਕ ਠਾਕ ਮੀਂਹ ਇਸ ਸਿਸਟਮ ਰਾਹੀਂ ਹੋ ਸਕਦਾ, ਜਿਸ ਦੇ ਨਾਲ ਸਾਨੂੰ ਉਮੀਦ ਹੈ ਕਿ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਖਾਸ ਤੌਰ 'ਤੇ ਪੂਰਬੀ ਇਲਾਕਾ ਜਿਹਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਲੁਧਿਆਣਾ, ਮਲੇਰਕੋਟਲਾ, ਇਹਨਾਂ ਇਲਾਕਿਆਂ ਦੇ ਵਿੱਚ ਸਭ ਤੋਂ ਪਹਿਲਾਂ ਇਸ ਬੱਦਲਵਾਈ ਦਾ ਅਸਰ ਹੋਵੇਗਾ ਅਤੇ ਠੀਕ ਠਾਕ ਮੀਂਹ ਦੀ ਉਮੀਦ ਸਾਨੂੰ ਇਸ ਸਿਸਟਮ ਦੇ ਰਾਹੀਂ ਬਣਦੀ ਹੋਈ ਦਿਖਾਈ ਦੇ ਸਕਦੀ ਹੈ, ਜਿਸ ਦੇ ਕਾਰਨ ਉਮੀਦ ਹੈ ਕਿ ਵਧੀਆ ਤਰੀਕੇ ਨਾਲ ਜਿਹੜਾ ਸਿਸਟਮ ਬਣ ਰਿਹਾ ਉਸ ਦੇ ਨਾਲ ਜੁਲਾਈ ਦੇ ਆਖਰੀ ਦਿਨਾਂ ਵਿੱਚ ਠੀਕ ਠਾਕ ਮੀਂਹ ਹੋ ਸਕਦਾ ਹੈ। ਕਿਉਂਕਿ ਬਰਸਾਤਾਂ ਦੇ ਵਿੱਚ ਅਕਸਰ ਹੀ ਦੇਖਣ ਨੂੰ ਮਿਲਦਾ ਹੈ ਕਿ ਕਈ ਵੀਰ ਸਾਡੇ ਡਿਮਾਂਡ ਕਰਦੇ ਰਹਿੰਦੇ ਨੇ ਕਿ ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ, ਤੁਹਾਡੇ ਕਹੇ 'ਤੇ ਮੀਂਹ ਨਹੀਂ ਹੋ ਰਿਹਾ। ਤਾਂ ਬਾਈ, ਸਾਡੇ ਕਹੇ 'ਤੇ ਮੀਂਹ ਨਹੀਂ ਹੁੰਦਾ, ਅਸੀਂ ਸਿਰਫ ਤੁਹਾਨੂੰ ਇੱਕ ਓਵਰਵਿਊ ਦੇ ਸਕਦੇ ਹਾਂ ਕਿ ਕਿਹੜੇ ਕਿਹੜੇ ਇਲਾਕੇ ਵਿੱਚ ਕਦੋਂ ਕਦੋਂ ਮੀਂਹ ਦੀ ਉਮੀਦ ਹੈ, ਅਤੇ ਉਸ ਮੀਂਹ ਦੀ ਉਮੀਦ ਨੂੰ ਹੀ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਕਿ ਪੱਚੀ ਪਰਸੈਂਟ ਉਮੀਦ ਹੈ ਕਿ ਪੰਜਾਹ ਪਰਸੈਂਟ ਹੈ ਕਿ ਸੱਠ ਪਰਸੈਂਟ। ਕਈ ਵਾਰੀ ਹੁਣ ਜਿਸ ਤਰੀਕੇ ਨਾਲ ਕੱਲ੍ਹ ਸਾਨੂੰ ਸਵੇਰ ਦੇ ਸਮੇਂ ਸ਼੍ਰੀ ਚਮਕੌਰ ਸਾਹਿਬ ਤੋਂ ਲੈ ਕੇ ਰੂਪਨਗਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬੈਲਟ ਜਿਹੜੀ ਹਿਮਾਚਲ ਦੇ ਨਾਲ ਟੱਚ ਕਰਦੀ, ਉਹਦੇ ਵਿੱਚ ਵਧੀਆ ਮੀਂਹ ਦੇਖਣ ਨੂੰ ਮਿਲਿਆ, ਅਤੇ ਦੂਜੇ ਪਾਸੇ ਅਗਰ ਦੇਖਿਆ ਜਾਵੇ ਤਾਂ ਮੋਰਿੰਡਾ ਕੁਰਾਲੀ ਵੱਲ ਮੀਂਹ ਨਾ ਮਾਤਰ ਦੇ ਬਰਾਬਰ ਸੀ। ਤਾਂ ਮਤਲਬ ਪੰਦਰਾਂ ਵੀਹ ਕਿਲੋਮੀਟਰ ਦੇ ਅੰਦਰ ਹੀ ਮੀਂਹ ਹੋਣ ਦੇ ਚਾਂਸ ਵੱਧ ਜਾਂਦੇ ਨੇ ਅਤੇ ਘੱਟ ਜਾਂਦੇ ਨੇ, ਅਜਿਹੀ ਗਤੀਵਿਧੀਆਂ ਹੁੰਦੀਆਂ ਰਹਿੰਦੀਆਂ ਨੇ। ਤਾਂ ਹੀ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰਦੇ ਕਿ ਚੈਨਲ 'ਤੇ ਵੀਡੀਓਜ਼ ਲਗਾਤਾਰ ਦੇਖਦੇ ਰਿਹਾ ਕਰੋ, ਸਬਸਕ੍ਰਾਈਬ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਨੂੰ ਅਪਲੋਡ ਹੋਵੇ ਤਾਂ ਉਹ ਜਾਣਕਾਰੀ ਮਿਲਦੀ ਹੋ ਸਕੇ। ਬਣੇ ਰਹੋ ਚੈਨਲ ਦੇ ਉੱਪਰ, ਮਿਲਦੇ ਹਾਂ ਜਲਦ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।